ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera। ਸੋ ਲਓ ਵੀ ਮਿੱਤਰੋ, ਜਿੰਨੇ ਵੀ ਹਨਾ ਮੈਨੂੰ ਪਿਆਰ ਕਰਨ ਵਾਲੇ, ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਜਰੂਰ ਸੁਣਨਗੇ ਵੀ ਤੇ ਸ਼ੇਅਰ ਵੀ ਕਰਨਗੇ। ਸੋ ਗੱਲ ਅੱਜ ਮੈਂ ਕਰਨ ਲੱਗਿਆ ਮਿੱਤਰੋ, ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ, ਜਿਵੇਂ ਤੁਹਾਨੂੰ ਪਤਾ ਹਨਾ ਬਾਈ ਸਿੱਧੂ ਮੂਸੇਵਾਲਾ ਯਾਰ ਆਪਣਾ ਭਰਾ ਸੀ ਵੱਡਾ ਹਨਾ, ਤੇ ਸਾਡੇ ਗਵਾਂਢੀ ਪਿੰਡ ਤੋਂ ਸੀਗਾ ਹਨਾ, ਨਾਲ ਪਿੰਡ ਆਪਣੇ ਬਿਲਕੁਲ ਹਨਾ, ਦਸ ਕਿਲੋਮੀਟਰ ਦੂਰ ਤੇ। ਸੋ ਬੜੇ ਵਾਰੀ ਬਾਈ ਨੂੰ ਮਿਲੇ ਵੀ ਆ ਬਾਈ ਸਿੱਧੂ ਨੂੰ ਆਪਾਂ ਹਨਾ। ਸੋ ਹੁਣ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਵੀਡੀਓ, ਤੇ ਪਹਿਲਾਂ ਜਿੰਨੇ ਬਾਈ ਸਿੱਧੂ ਨੂੰ ਪਿਆਰ ਕਰਦੇ ਸ਼ੇਅਰ ਕਰਿਓ ਦੱਬ ਕੇ ਹਨਾ। ਤੇ ਇੱਕ ਤਾਂ ਫੋਟੋ ਲੱਗੀ ਹੁੰਦੀ ਆ ਬਾਈ ਸਿੱਧੂ ਮੂਸੇਵਾਲੇ ਦੀ, ਇੱਕ ਲੱਗੀ ਹੁੰਦੀ ਆ ਕਰਨ ਔਜਲੇ ਦੀ, ਇੱਕ ਬੱਬੂ ਮਾਨ ਦੀ, ਤੇ ਇੱਕ ਫੋਟੋ ਲੱਗੀ ਹੁੰਦੀ ਆ ਮਿੱਤਰੋ ਦਿਲਜੀਤ ਦੋਸਾਂਝ ਸਾਡਾ ਭਰਾ ਹਨਾ। ਸੋ ਇਹਨਾਂ ਦੀ ਫੋਟੋ ਲੱਗੀ ਹੁੰਦੀ ਹੈਗੀ, ਮਤਲਬ ਪੋਸਟਰ ਫੇਸਬੁੱਕ ਤੇ ਦੇਖਦਾ ਮੈਂ ਹਨਾ, ਕਈ ਵਾਰੀ ਯੂਟਿਊਬ ਤੇ ਪਾਇਆ ਹੁੰਦਾ, ਉਹਦੇ ਉੱਤੇ ਲਿਖਿਆ ਹੁੰਦਾ ਵੀ ਸੋਨੂੰ ਇਹਨਾਂ ਚੋਂ ਕਿਹੜਾ ਕਲਾਕਾਰ ਵਧੀਆ ਲੱਗਦਾ ਹਨਾ। ਪਹਿਲਾਂ ਤਾਂ ਬਾਈ ਯਾਰ ਜਿਹੜੇ ਤੁਸੀਂ ਪੋਸਟਰ ਬਣਾਉਣੇ ਹੋ ਮੇਰਾ ਵੀਰ ਬਣ ਕੇ ਹਨਾ, ਤੇ ਭਰਾ ਬਣ ਕੇ ਯਾਰ ਇਦਾਂ ਦੀਆਂ ਪੋਸਟਾਂ ਤੁਸੀਂ ਹਨਾ ਨਾ ਪਾਇਆ ਕਰੋ ਹਨਾ। ਇਹਦੇ ਵਿੱਚ ਪੁੱਛਣ ਵਾਲੀ ਕੀ ਗੱਲ ਆ ਹਨਾ, ਜਿਹਨੂੰ ਯਾਰ ਦੇਖ ਚੰਗਾ ਲੱਗਦਾ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਹੁਣ ਜੇ ਆਪਾਂ ਕਿਸੇ ਵਿਆਹ ਦੇ ਵਿੱਚ ਜਾਂਦੇ ਹਾਂ ਮਿੱਤਰੋ ਹਨਾ, ਤੇ ਉੱਥੇ ਦੋ ਢਾਈ ਸੌ ਬੰਦੇ ਦਾ ਇਕੱਠ ਹੁੰਦਾ ਹਨਾ, ਉੱਥੇ ਗੁਲਾਬ ਜਾਮਣ ਵੀ ਹੁੰਦੀ ਆ, ਰਸਗੁੱਲਾ ਵੀ ਹੁੰਦਾ, ਪਕੌੜੇ ਵੀ ਹੁੰਦੇ ਆ, ਠੀਕ ਹੈ, ਤੇ ਤੇ ਬਰਫੀ ਵੀ ਹੁੰਦੀ ਹੈ ਹਨਾ। ਸੋ ਜਿਹਦਾ ਯਾਰ ਮਨ ਕਰਦਾ ਹਨਾ, ਹੁਣ ਮੇਰਾ ਜੀ ਕਰਦਾ ਮੈਂ ਬਰਫੀ ਖਾਊਂਗਾ, ਕੋਈ ਨਹੀਂ ਹਟਾ ਸਕਦਾ। ਸੋ ਆਪੋ ਆਪਦਾ ਟੇਸਟ ਆ, ਸਿੱਧੂ ਬਾਈ ਆਪਦੀ ਥਾਂ ਸੀ, ਸਿੱਧੂ ਵਰਗਾ ਯਾਰ ਕੋਈ ਬਣ ਨਹੀਂ ਸਕਦਾ। ਬਸ ਮੇਨ ਗੱਲ ਤਾਂ ਇਹ ਆ, ਭਾਵੇਂ ਤਾਂ ਮੈਂ ਸੁਣਦਾ ਬਾਈ ਸਿੱਧੂ ਨੂੰ ਹਨਾ, ਤੇ ਭਾਵੇਂ ਸਾਡਾ ਗਵਾਂਢੀ ਆ, ਪਤਾ ਨਹੀਂ ਮੈਂ ਤਾਂ ਕਰਕੇ ਜਿਵੇਂ ਮਰਜ਼ੀ ਲਾ ਲਓ, ਪਰ ਸਿੱਧੂ ਕੋਈ ਬਣ ਨਹੀਂ ਸਕਦਾ। ਪਰ ਮੈਂ ਇਹ ਗੱਲ ਕਹਿਣਾ ਠੋਕ ਕੇ ਮੇਰਾ ਵੀਰ ਬਣ ਕੇ ਨਾ, ਪੋਸਟਰ ਵੀ ਯਾਰ ਇਹੋ ਜਿਹੇ ਨਾ ਬਣਾਇਆ ਕਰੋ ਹਨਾ। ਅੱਗੇ ਕਮੈਂਟ ਕਰਕੇ ਦੱਸੋ ਕਿਹੜਾ ਕਲਾਕਾਰ ਵਧੀਆ ਲੱਗਦਾ ਹਨਾ। ਯਾਰ ਜਿਹਨੂੰ ਵਧੀਆ ਲੱਗਦਾ ਬਾਈ ਯਾਰ ਉਸ ਨੂੰ ਸੁਣੂਗਾ, ਧੱਕੇ ਨਾਲ ਕੋਈ ਨਹੀਂ ਕਿਸੇ ਨੂੰ ਸੁਣਦਾ ਹੁੰਦਾ। ਚਲੋ ਇਹ ਛੱਡੋ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣ ਲੱਗਿਆ ਹੁਣ ਨਾ, ਹੁਣ ਤੁਸੀਂ ਐਂ ਲਾ ਲਓ, ਜੇ ਹੁਣ ਕੋਈ ਮੰਨ ਲਓ ਮੈਂ ਲਾ ਲਾ ਹਨਾ, ਤੁਹਾਨੂੰ ਕਹਾਂ ਵੀ ਯਾਰ ਤੁਹਾਡੇ ਘਰ ਦੇ ਵਿੱਚ ਹਨਾ ਫੈਮਿਲੀ 'ਚ ਕਿੰਨੇ ਜਾਣੇ ਆ, ਤੁਸੀਂ ਕਹੋਗੇ ਵੀ ਅਸੀਂ ਚਾਰ ਭੈਣਾਂ ਚਾਰ ਭਰਾ ਹਨਾ, ਚਲੋ ਉਦਾਹਰਨ ਦੇ ਰਿਹਾ ਮੈਂ। ਸੋ ਜੇ ਤੁਹਾਡਾ ਮਾਂ ਪਿਓ ਪੁੱਛੇ ਜਾਂ ਕੋਈ ਬਾਹਰੋਂ ਬੰਦਾ ਆ ਕੇ ਪੁੱਛੇ ਵੀ ਤੂੰ ਐਂ ਦੱਸ ਵੀ ਆਪਦੀ ਭੈਣ ਨੂੰ ਵੱਧ ਪਿਆਰ ਕਰਦਾ ਸਾਰਿਆਂ ਨੂੰ ਵੱਧ ਘਰ ਦੇ ਵਿੱਚ ਕਿ ਆਪਦੇ ਭਰਾ ਨੂੰ ਵੱਧ ਕਰਾਂ ਜਾਂ ਆਪਦੀ ਬੇਬੇ ਨੂੰ ਜਾਂ ਬਾਪੂ ਨੂੰ ਕਰਦਾ। ਹੁਣ ਤੁਸੀਂ ਦੱਸੋ ਬਾਈ ਫਿਰ ਕਿਹਨੂੰ ਕਹੋਗੇ ਹਨਾ ਵੀ ਮੈਂ ਕਿਹਨੂੰ ਪਿਆਰ ਵੱਧ ਕਰਦਾ, ਵੀ ਮੈਂ ਆਪਦੀ ਭੈਣ ਨੂੰ ਵੱਧ ਪਿਆਰ ਕਰਦਾ, ਮੇਰੇ ਭਰਾ ਨੂੰ ਵੱਧ ਕਰਦਾ, ਜਾਂ ਮੈਂ ਬੇਬੇ ਬਾਪੂ ਦਾ ਵੱਧ ਪਿਆਰ ਕਰਦਾ ਹਨਾ। ਸੋ ਮੇਰਾ ਵੀਰ ਬਣ ਕੇ ਹਨਾ ਯਾਰ ਇਹੋ ਜਿਹੀਆਂ ਪੋਸਟਾਂ ਤੁਸੀਂ ਨਾ ਪਾਇਆ ਕਰੋ, ਠੀਕ ਆ। ਤੇ ਹੁਣ ਵਿਚਾਰਾ ਸਿੱਧੂ ਤਾਂ ਹੈ ਹੀ ਨਹੀਂਗਾ ਹਨਾ, ਤੇ ਸਭ ਨੂੰ ਪਤਾ ਹੀ ਆ, ਪਰ ਜਿਹਦੇ ਭਾਲਾ ਹੈਗਾ ਉਹ ਸਾਡੇ ਦਿਲਾਂ 'ਚ ਵੱਸਦਾ, ਸਾਡਾ ਭਰਾ ਸਿੱਧੂ ਮੂਸੇਵਾਲਾ। ਕੋਈ ਮੈਨੂੰ ਇਹ ਨਹੀਂ ਹੈਗਾ ਨਾ ਵੀ ਮੈਂ ਮਸ਼ਹੂਰ ਹੋਣ ਦਾ ਮਾਰਾ ਕਹਿਣਾ, ਮੈਨੂੰ ਤਾਂ ਮਤਲਬ ਵੀ ਬਾਈ ਸਿੱਧੂ ਨਾਲੋਂ ਵੀ ਮੰਨ ਕੇ ਚੱਲੋ ਯਾਰ ਹਨਾ, ਚਲੋ ਬਾਈ ਚਲੋ ਪੈਸਾ ਆ ਗਿਆ ਬਾਈ ਕੋਲ ਨਾ, ਚਲੋ ਬਾਈ ਦੇ ਗਾਣੇ ਚੱਲ ਗਏ ਹਨਾ, ਚਲੋ ਮੈਂ ਇੱਕ ਗਰੀਬ ਜਿਹੇ ਪਰਿਵਾਰ ਚੋਂ ਹਾਂ, ਚਲੋ ਸਾਥੋਂ ਉਨੀ ਤਰੱਕੀ ਨਹੀਂ ਹੋਈ ਹਨਾ, ਤੇ ਫਿਰ ਵੀ ਮਾੜੇ ਕਲਾਕਾਰਾਂ ਨਾਲੋਂ ਚੰਗੇ ਆ ਹਨਾ। ਸੋ ਸਿੱਧੂ ਸਾਡਾ ਭਰਾ ਸੀ, ਘੈਂਟ ਬੰਦਾ ਸੀਗਾ, ਤੇ ਪੂਰੇ ਘੈਂਟ ਬਾਈ ਦੇ ਗਾਣੇ ਆ, ਸੁਣਦੇ ਆ, ਸੁਣਦੇ ਰਵਾਂਗੇ ਹਮੇਸ਼ਾ ਹਨਾ। ਸੋ ਮੇਰਾ ਵੀਰ ਬਣ ਕੇ ਇਹੀ ਬੇਨਤੀ ਆ, ਸੋ ਯਾਰ ਇੱਦਾਂ ਦੀਆਂ ਪੋਸਟਾਂ ਨਾ ਪਾਇਆ ਕਰੋ, ਉਹਨੇ ਤਾਂ ਵਿਚਾਰੇ ਨੇ ਕੋਈ ਦੇਖਣਾ ਨਹੀਂ ਹਨਾ, ਤੇ ਸਾਡਾ ਭਰਾ ਸੀਗਾ ਤੇ ਬਹੁਤ ਘੈਂਟ ਸੀਗਾ। ਅਸੀਂ ਮਿਲੇ ਆ ਯਾਰ ਹਨਾ, ਸਾਨੂੰ ਪਤਾ ਸੀ ਬਾਈ ਸਿੱਧੂ ਨੂੰ ਮਿਲੇ ਆ, ਬਹੁਤ ਵਾਰੀ ਮਿਲੇ ਆ। ਸੋ ਮੇਰਾ ਵੀਰ ਬਣ ਕੇ ਹਨਾ ਯਾਰ, ਇਹੋ ਜਿਹੀਆਂ ਪੋਸਟਾਂ ਨਾ ਪਾਇਆ ਕਰੋ। ਸਾਰੇ ਕਲਾਕਾਰ ਵਧੀਆ, ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਵੀ ਹਨਾ ਵੀ ਫਲਾਨਾ ਕਲਾਕਾਰ ਮਾੜਾ ਹਨਾ, ਪਰ ਜਿਹਦੇ ਨਾਲ ਪਿਆਰ ਹੁੰਦਾ ਯਾਰ ਉਹਨੂੰ ਵਧੀਆ ਲੱਗਦਾ। ਪਰ ਮੇਰਾ ਵੀਰ ਬਣ ਕੇ ਆਹ ਗੱਲਾਂ ਨਾ ਕਰਿਆ ਕਰੋ, ਆ ਕੇ ਕਮੈਂਟਾਂ 'ਚ ਦੱਸੋ ਕਿਹੜਾ ਕਿਹਨੂੰ ਪਿਆਰ ਕਰਦਾ ਹਨਾ। ਤੇ ਜ਼ਿਆਦਾ ਬਾਈ ਦੇ ਹੁੰਦੇ ਹਨਾ ਪੋਸਟਰ ਪਾਇਆ ਹੁੰਦਾ ਫੇਰ ਤਾਂ ਯਾਰ ਸਵਾਦ ਵੀ ਆਉਣਾ ਸੀ ਹਨਾ। ਸੋ ਪਰ ਮੈਂ ਹਲੇ ਵੀ ਕਹਿਣਾ, ਅੱਜ ਕੱਲ੍ਹ ਵਾਲੇ ਕਲਾਕਾਰਾਂ ਨੂੰ ਯਾਰ ਹਲੇ ਵੀ ਨਹੀਂ ਦਿਵਾਲਾ, ਝੋਟਾ ਸਾਡਾ ਹਲੇ ਵੀ ਨਹੀਂ ਦਿਵਾਲਾ, ਹਲੇ ਵੀ ਖਿੱਚੀ ਫਿਰਦਾ, ਕੋਈ ਦਿੱਕਤ ਨਹੀਂ। ਤੇ ਸਿੱਧੂ ਸਾਡਾ ਭਰਾ ਸੀਗਾ ਤੇ ਅੱਜ ਵੀ ਸਾਡੇ ਦਿਲਾਂ 'ਚ ਵੱਸਦਾ। ਲਵ you ਜੱਟਾ ਤੈਨੂੰ, ਤੇ ਖਿੱਚ ਕੇ ਰੱਖੋ ਕੰਮ ਨੂੰ, ਤੇ ਜਿੰਨੇ ਪਿਆਰ ਕਰਦੇ ਆ ਬਾਈ ਸਿੱਧੂ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।